ਕਰਦੇ ਆਪਾਂ ਵਲੌਗ ਦੀ ਸ਼ੁਰੂਆਤ ਤੇ ਬਹੁਤ ਲੋਕੀ। ਇਹ ਹੈਗੀ ਪਾਪਾ ਦੀ ਪਰੀ, ਇਹ ਸਾਡਾ ਸ਼ੌਂਕੀ ਭਰਾ, ਇਹ ਹੈਗਾ ਸਟੂਲਾ ਭਰਾ ਤੇ ਛੋਟੀ ਪਾਪਾ ਦੀ ਪਰੀ। ਤੇ ਹੁਣ ਕੀ ਕਰਦੇ ਆ? ਕੀ ਕਰਦੇ ਸ਼ੂਲੇ?
ਆਪਾਂ ਕਰ ਰਹੇ ਆ ਭੰਗੜਾ ਪਾਉਣਾ ਟਾਈਮ।
ਨੱਚ ਕੇ ਦਿਖਾਈਏ ਕਰੀ। ਓਏ ਇਹ ਵਾਲੀ ਨਹੀਂ, ਜਿੱਦਾਂ ਚਿੰਤਪੁਰਨੀ ਜਾ ਕੇ ਬਾਬਾ ਉਹ ਭਾਜੀ ਨਾਲ ਨੱਚਣ ਦੇ ਆਈਗਾ।
ਇਹ ਰੋਇਆ ਮੈਂ ਆਪਣਾ ਸਟੈਪ ਭੁੱਲ ਗਿਆ।
ਕਬੂਤਰ ਫੜਦਾ ਵਾ।
ਕਬੂਤਰ ਫੜਦਾ ਵਾ। ਚਲੋ ਸਾਈਡ ਹੋ।
ਗਾਣਾ ਕਿਹੜਾ ਲਾਈਏ?
ਗਾਣਾ ਲਾਈਏ ਆਪਾਂ ਗਿੱਧਾ ਪਾਉਣ ਜੱਟੀਆਂ ਬੰਨੇ ਰੇ ਹਿੱਲਦੇ। ਮੇਰੀ ਸ਼ਾਇਰੀ ਦਾ ਸੁਣੋ ਤੁਸੀਂ।
ਸ਼ੌਂਕੀ ਭਾਜੀ ਨਾਲ ਕਿਹਨੂੰ ਬਿਠਾਇਆ?
ਸ਼ਾਇਰੀ ਦਾ ਪਹਿਲਾਂ।
ਟੈਂਪੂ ਨੂੰ। ਟੈਂਪੂ ਨੂੰ।
ਪਿਆਰ ਨਾਲ ਦਾ ਮੇਰੇ ਤੋਂ ਗੁਨਾਹ ਹੋ ਗਿਆ ਸ਼ੌਂਕੀ, ਪਿਆਰ ਨਾਲ ਦਾ ਮੇਰੇ ਤੋਂ ਗੁਨਾਹ ਹੋ ਗਿਆ, ਮੈਂ ਹੱਸਦਾ ਖੇਡਦਾ ਤਬਾਹ ਹੋ ਗਿਆ।
ਓ ਮਾਈ ਗੋਡ।
ਪਿਆਰ ਨਾਲ ਦਾ ਮੇਰੇ ਤੋਂ ਗੁਨਾਹ ਹੋ ਗਿਆ, ਮੈਂ ਹੱਸਦਾ ਖੇਡਦਾ ਤਬਾਹ ਹੋ ਗਿਆ। ਉਹਨੇ ਟੋਟੇ ਟੋਟੇ ਕਰਤੇ ਮੇਰੇ ਦਿਲ ਦੇ।
ਓ।
ਉਹਨੇ ਟੋਟੇ ਟੋਟੇ ਕਰਤੇ ਮੇਰੇ ਦਿਲ ਦੇ। ਮੈਂ ਤਾਂ ਸ਼ੌਂਕੀ ਗਿੱਧਾ ਪਾਈਏ ਤੇ ਨਾਲ ਹੀ ਦੇਖਦੇ ਨੇ।
ਆ ਕੀ, ਆ ਕੀ ਲੱਸੀ ਕਰਤੀ, ਭੋਰਤਾ, ਭੋਰਤਾ, ਭੋਰਤਾ।
ਉਹਨੇ ਟੋਟੇ ਕਰਤੇ ਮੇਰੇ ਦਿਲ ਦੇ।
ਭੋਰਤੀ। ਹਾਂ।
ਉਹਨੇ ਟੋਟੇ ਟੋਟੇ ਕਰਤੇ ਮੇਰੇ ਦਿਲ ਦੇ। ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੀ।
ਅੱਛਾ।
ਅੱਛਾ, ਹੋਰ ਅੱਗੇ?
ਹੋਰ ਬਸ ਅੱਗੇ ਚੱਲੀ ਜਾਂਦੀ ਜ਼ਿੰਦਗੀ ਬਸ।
ਲੋ ਜੀ, ਸਾਡੇ ਮੁੰਡੇ ਨੇ ਹੁਣ ਭੋਰਤੀ।
ਨੌਨਸੈਂਸ, ਤੁਹਾਨੂੰ ਗਰਲ ਨਾਲ ਕਿੱਦਾਂ ਤਮੀਜ਼ ਨਹੀਂ ਹੈਗੀ ਤੈਨੂੰ ਗੱਲ ਕਰਨ ਦੀ?
ਨਹੀਂ, ਗਰਿੱਲ ਨਾ ਕਰ ਥੋੜੀ।
ਉਹ ਗੱਲ, ਉਹ ਯਾਰ ਤੂੰ ਕਿੱਥੋਂ ਪੜ੍ਹ ਗਿਆ ਹੈ? ਤੂੰ ਕਿੱਥੋਂ ਪੜ੍ਹ, ਉਹ ਗੱਲ ਨੂੰ ਕਹਿੰਦੇ ਗਰਿੱਲ।
ਸਨੈਪ ਪਾਈਏ ਆਪਾਂ ਇੱਕ, ਇੱਧਰ ਦੇ। ਸਨੈਪ ਪਾਈਏ।
ਹੋਰ ਆਪਣਾ ਲਈ ਅੱਜ ਤੇ ਸ਼ੌਂਕੀ ਭਰਾ ਨੇ ਕਿਹੜੀ ਦਿਖਾਈ ਆਪਣੀ ਮਾੜੀ ਜੀ?
ਰੱਖੜੀਆਂ ਮੇਰੀਆਂ ਦੋ ਆ, ਇੱਕ ਹੈਗੀ ਸ਼੍ਰੀ ਰਾਮ ਵਾਲੀ।
ਆ ਦੋ, ਤਿੰਨ ਇਹਨੇ, ਤਿੰਨ ਕਿ ਦੋ? ਤਿੰਨ ਆ। ਤਿੰਨ ਇਹਨੇ ਬਣਾਈਆਂ, ਤਿੰਨ ਮੈਂ ਵੀ ਬਣਾਈਆਂ। ਤੇ ਅੱਜ ਇਹਨਾਂ ਦਾ ਇਹ ਕਿੰਨੇ ਪੈਸੇ ਲੁੱਟੇ?
ਚੁੰਨੀਆਂ ਇੱਕ ਲਾਈਆਂ ਵੀ। ਦੀਦੀ।
ਪੈਸੇ ਤਾਂ ਬਹੁਤ ਹੈ ਤੁਹਾਡੇ ਤੋਂ। ਅਸੀਂ ਬਰਬਾਦ ਹੋ ਗਏ ਅੱਜ। ਤੁਸੀਂ ਕਿੰਨੇ ਲੁੱਟੇ? ਹਾਲੇ ਲੁੱਟਣਾ। ਸਮਾਨ ਸਮੂਨ ਵੀ ਤਿਆਰ ਕਰ ਲਿਆ। ਆ ਦੇਖੋ।
ਇਹਨੇ ਕੁੱਲ ਦਿੱਤੇ 100 ਰੁਪਇਆ।
ਆ ਗਿਫਟ ਹੀ ਆ ਇਹਨਾਂ ਦੇ ਹਥਿਆਰ। ਉਹ ਘਾਟੇ ਵਾਲਾ ਸੌਦਾ ਆ ਅੰਦਰ। ਤੇ ਗਾਹਕ ਆ ਗਏ ਸਾਡੇ ਤੇ ਉਹ ਮਾਤਾ ਲੱਗੀ ਇਕੱਲੇ ਹੀ ਕੰਮ ਕਰਨ। ਤੇ ਰੱਖੜੀਆਂ ਆਪਾਂ ਵੇਚੀਆਂ ਬਹੁਤ ਸਾਰੀਆਂ ਤੇ ਆਪਾਂ ਸਮਾਨ ਸਮੂਨ ਲਾ ਲਿਆ ਵਾ। ਤੇ ਹੁਣ ਲੱਗੇ ਆਪਾਂ ਕੰਮ ਕਰਨ, ਚਲੀਏ ਅੰਦਰ। ਬਾਕੀ ਦਾ ਤੋੜ ਕੇ ਗਾਹਕ ਆ ਗਏ ਅੰਦਰ, ਗਾਹਕ ਤੋੜ ਕੇ ਤੁਹਾਨੂੰ ਦਿਖਾਉਂਦੇ। ਕਾਰਟੂਨ ਨਾਲ ਰੱਖੜੀ ਲੈ ਕੇ ਤੇ ਬੋਰਾ ਭਰ ਕੇ ਪੈਸੇ ਦਿੱਤੇ। 150 ਰੁਪਇਆ ਦੇਣਾ। इतना सारा रखड़ी का बनाते हैं इसको, इतना महीना हो गया इसे।
पूरे 150 रुपया।
एक तरफ है रसमलाई।
ये वो लेके आना रसमलाई, ये सब का कोई काम नहीं।
एक तरफ है मियाँ भाई, एक तरफ है रसमलाई, एक तरफ है मियाँ भाई।
तुम लोग मियाँ हो।
ओ, रसमलाई आ गया।
रुक जा, पेट में।
बाकी
तू भी खिलाओ।
तुम भी खिलाओ।
ये भी।
गोर लागो सब दीदी के।
ये हाथ हाथ ना कम होता मम्मी।
आ गोर लाग गिफ्ट में।
ਜੀ ਤੋਂ ਤੇ ਇਹ ਤੋਂ ਵੀ ਬਣਾ ਲਈ ਆ। ਹੁਣ ਰੱਖੜੀ ਬਣਾ ਕੇ ਦਿਖਾਉਂਦੇ ਆ ਆਪਣੀ ਮਾਤਾ। ਸ਼ੌਂਕੀ ਭਾਈ ਲੱਗਾ ਸਫਾਈ ਕਰਨ ਤੇ ਲੱਗੀ ਆ ਮਨੀਸ਼ਾ ਜੀ ਰੱਖੜੀ ਬੰਨ੍ਹਣ। ਹੁਣ ਸ਼ੌਂਕੀ ਭਾਈ ਜਾਊਗਾ ਘਾਟੇ 'ਚ। ਕਿੰਨੇ ਦਾ ਘਾਟਾ ਪਿਆ?
ਇਹਦੇ ਵੀ ਰੱਖੜੀ ਬੰਨ੍ਹਦੇ, ਕਹਿੰਦਾ ਮੇਰੇ ਬੰਨ੍ਹੀ ਨਹੀਂ।
ਸ਼ੌਂਕੀ ਦਾ ਘਾਟਾ ਪਈ ਜਾਂਦੇ, ਮੇਰਾ ਵੀ। ਬਾਊ ਜੀ, ਘਾਟਾ।
ਇਹ ਚ ਨਹੀਂ ਪੁੱਤ ਹੁੰਦਾ ਕੋਈ ਘਾਟਾ।
ਪੈਂਦਾ ਘਾਟਾ।
ਉਹ ਮਾਲਕ
ਕੁੜੀਆਂ ਹਨਾ।
ਦੇਣ ਨੂੰ ਨਹੀਂ ਘਾਟਾ ਪੈਂਦਾ ਹੁੰਦਾ ਕੁੜੀਆਂ ਨੂੰ ਤਾਂ।
ਬਾਅਦ ਚ ਡਬਲ ਹੋ ਕੇ ਆਉਣੀ ਆ।
ਇਹਨੂੰ ਪਤਾ ਨਹੀਂ ਕਦੋਂ ਨੂੰ ਅਕਲ ਆਉਣੀ ਆ, ਗੱਲਾਂ ਹਨਾ ਇਦਾਂ ਨਹੀਂ ਕਰਦਾ ਰਹਿੰਦਾ ਹਨਾ।
ਹੈਲੋ, ਕੀ ਹੋਇਆ ਸ਼ੌਂਕੀ ਭਾਈ, ਦੇਖਦਾ ਕਿੱਦਾਂ ਯਾਰ?
ਪਾਣੀ ਵੀ ਛਿੱਤਰ ਖਾਣਾ ਤੂੰ, ਸੱਚੀ ਗੱਲੋਂ ਖਾਣਾ, ਉਦਾਂ ਨਹੀਂ ਖਾਣਾ ਹੈਗਾ ਮੈਂ ਮਜ਼ਾਕ।
ਤੇ ਹੁਣ ਲੱਗੇ ਬਾਊ ਜੀ ਦੀ ਰੱਖੜੀ ਬੰਨ੍ਹਣ। ਆ ਦੇਖ ਲਓ, ਚੈੱਕ ਕਰੋ ਤੁਸੀਂ ਰੱਖੜੀ ਕਿੱਡੀ। ਤੇ ਆ ਬੈਠੇ ਮਾਤਾ। ਹੁਣ ਲੱਗੇ ਆਪਾਂ ਕੰਮ ਕੁਮ ਕਰਨ ਤੇ ਕੰਮ ਕਰਕੇ ਫਿਰ ਤੁਹਾਨੂੰ ਬਾਕੀ ਦਾ ਵਲੌਗ ਦਿਖਾਉਨੇ ਆ। ਤੇ ਵਿਕਰਮ ਭਰਾ ਤੇ ਆ ਮਹਾਵੀਰ ਦਾ ਭਰਾ, ਦੋਸਤ ਯਾਰ।
ਹਾਲ ਚਾਲ ਆਪਕਾ ਦੋਸਤੋ? ਠੀਕ ਠਾਕ?
ਹਾਂਜੀ।
ਸਬਸਕ੍ਰਾਈਬ ਕਰ ਲਓ ਮੁੰਡੇ ਨੂੰ ਸਾਰੇ ਜਾਣੇ।
ਨਾਲ ਹੈਗੇ ਆ।
ਦਾ ਮੁੰਡਾ ਸੋਹਣਾ ਹੈ, ਵਲੋਗਿੰਗ ਵਧੀਆ ਕਰਦਾ ਹੈ। ਹਾਂ, ਮੁੰਡਾ ਵਲੋਗਿੰਗ ਵਧੀਆ ਕਰਦਾ ਹੈ।
ਭਾਈ ਸਮਾਨ ਲੈ ਕੇ ਚੱਲੇ, ਰੱਖੜੀ ਆ।
ਸਮਾਨ ਲੈ ਕੇ ਆਏ ਆਪਾਂ ਅੱਜ।
ਤੁਸੀਂ ਭਾਈ ਰੱਖੜੀ ਨਹੀਂ ਬਣਾਈ?
ਮੈਂ ਚੱਲਾਂ, ਮੈਂ ਰੱਖੜੀਆਂ ਬੰਨ੍ਹ ਹੋਈਆਂ ਹੁਣ ਘਰੇ ਜਾਂਦੇ।
ਰੱਖੜੀ ਦੇ ਚੱਕਰ 'ਚ ਹੀ ਆਇਆ ਭਰਾਵਾ ਸਮਾਨ ਲੈਣ। ਰੱਖੜੀ ਕਿਹੜਾ ਅੱਧੀ ਬੰਨ ਹੁੰਦੀ ਆ?
ਆ ਭਾਈ ਨੇ ਸਮਾਨ ਲਿਆ।
ਪੈਸੇ ਦੇਣੇ ਪੈਂਦੇ ਆ।
ਸਾਡੇ
ਲੈ ਕੇ ਆਇਆ ਕਢਾ ਕੇ ਕੈਸ਼।
ਕਾਫੀ ਠੀਕ ਆ।
1500 ਖਰਚ ਹੋ ਗਏ।
ਚੱਲ ਫਿਰ ਜਾ ਟਾਈਮ ਨਾਲ ਬਣਾ।
ਦੱਸ ਫਿਰ ਕਿੱਦਾਂ?
ਭਾਈ ਨੂੰ ਆਪਾਂ ਕਿਹਾ ਆ, ਉਹਨਾਂ ਨੇ ਸਾਡੀ ਆਈਡੀ ਦਾ ਪ੍ਰਮੋਸ਼ਨ ਕੀਤਾ ਵਾ। ਤੇ ਹੋਰ ਚੱਲੇ ਆਪਾਂ ਚੋਲ। ਆਪਾਂ ਆਏ ਸੈਂਡਵਿਚ ਲੈਣ ਇੱਥੇ, ਸੈਂਡਵਿਚ ਲੈਣ ਆਏ ਆ ਤੇ ਬੈਠੇ ਆ। ਆਏ ਆ ਆਪਾਂ ਬਿਸਟਰੋ ਸਾਡੇ ਪੈਕ। ਇੱਥੇ ਦਾ ਵੀ ਮਾਹੌਲ ਬਹੁਤ ਸੋਹਣਾ, ਤੁਸੀਂ ਵੀ ਆ ਸਕਦੇ ਆ ਤੇ ਬਿਸਟਰੋ। ਤੇ ਹੁਣ ਆਪਾਂ ਲੈ ਕੇ ਜਾਣਾ ਦੁਕਾਨ ਤੇ, ਭਾਜੀ ਹੁਣੀ ਆਏ ਆ ਤਾਂ ਕਰਕੇ।
ਹਾਂਜੀ ਗਾਇਸ, ਹੁਣ ਲਾਈਟ ਚੱਲ ਗਈ ਆ। ਸ਼ਾਮਾਂ ਦੇ ਟਾਈਮ ਤੇ ਸਾਰੀ ਦਿਹਾੜੀ ਗਈ ਨਹੀਂ ਅੱਜ। ਬਾਕੀ ਤੁਹਾਨੂੰ ਬਾਹਰਲਾ ਆਉਂਦੇ ਆ।
ਦੋ ਹੀ ਆ।
ਠੀਕ ਆ ਜੀ, ਸ਼ਾਮਾਂ ਪੈ ਗਈਆਂ ਆ, ਗੋਲਗੱਪੇ ਵਾਲੇ ਤੋਂ ਰਸ਼ ਪਿਆ ਆ, ਚੈੱਕ ਕਰ ਸਕਦੇ ਤੁਸੀਂ। ਫਾਟਕ ਲੱਗਣ ਵਾਲਾ ਥੋੜੇ ਟਾਈਮ ਤੱਕ, ਲਾਈਟ ਹੁਣ ਗਈ ਆ। ਇਹ ਮਾਤਾ ਜੀ ਬੈਠੇ ਹੋ ਆ, ਵੇਖੋ ਤਾਂ। ਬਾਕੀ ਗਾਇਜ਼, ਆਪਾਂ ਹੁਣ ਵੀਡੀਓ ਦਾ ਇੱਥੇ ਕਰਦੇ ਆ ਐਂਡ, ਠੀਕ ਆ ਜੀ। ਬਾਕੀ ਸਾਡੀ ਵੀਡੀਓ ਨੂੰ ਤੁਸੀਂ ਜੁੜੇ ਰਿਹਾ ਕਰੋ, ਬਲੌਗ ਸਾਡੇ ਦੇਖਿਆ ਕਰੋ, ਠੀਕ ਆ ਜੀ। PB08 daily blog channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜਿਨ੍ਹਾਂ ਨਹੀਂ ਕੀਤਾ ਉਹ ਵੀ ਕਰ ਲਓ, ਠੀਕ ਆ ਜੀ। Thank you, ਧੰਨਵਾਦ।